ਦੁਕਾਨਦਾਰਾਂ ਵਾਸਤੇ ਇੱਕ ਅਹਿਮ ਖਬਰ ਲੈ ਕੇ ਸਾਹਮਣੇ ਆਇਆ, ਜਿਹਨੂੰ ਦੇਖ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਇੱਕ ਮੈਡੀਕਲ ਸਟੋਰ ਦੇ ਉੱਤੇ ਇੱਕ ਮੁਸਟੰਡਾ ਜਿਹੜਾ ਦਵਾਈ ਲੈਣ ਆਇਆ ਸੀ, ਕਹਿ ਰਿਹਾ ਸੀ ਕਿ ਮੇਰਾ ਬੀਪੀ ਵਧਿਆ, ਦਵਾਈ ਮੈਨੂੰ ਦੇ ਦਿਓ। ਕਿ ਦਵਾਈ ਤਾਂ ਕੀ ਲੈਣੀ ਸੀ, ਉਸ ਦੁਕਾਨਦਾਰ ਕੋ ਮੈਡੀਕਲ ਸਟੋਰ ਦੇ ਗੱਲੇ ਦੇ ਵਿੱਚ ਹੱਥ ਮਾਰ ਕੇ ਪੈਸੇ ਹੀ ਲੈ ਗਿਆ ਤੇ ਜਿਹੜੀ ਸੀਸੀਟੀਵੀ ਨਿਕਲ ਕੇ ਸਾਹਮਣੇ ਆਈ, ਉਹਨੂੰ ਦੇਖ ਕੇ ਤੁਹਾਡੇ ਹੋਸ਼ ਹੀ ਉੱਡ ਜਾਣਗੇ। ਜੀ ਹਾਂ, ਪੰਜਾਬ ਦਾ ਹੀ ਮਾਮਲਾ ਸਾਹਮਣੇ ਆਇਆ ਇੱਕ ਮੈਡੀਕਲ ਸਟੋਰ ਦਾ, ਦਿਨ ਦਿਹਾੜੇ ਜਿੱਥੇ ਇੱਕ ਨੌਜਵਾਨ ਦਵਾਈ ਲੈਣ ਦੇ ਬਹਾਨੇ ਦੇ ਵਿੱਚ ਮੈਡੀਕਲ ਸਟੋਰ ਦੇ ਅੰਦਰ ਹੋਇਆ। ਉਸ ਤੋਂ ਬਾਅਦ ਡਾਕਟਰ ਨੇ ਜਦੋਂ ਉਹਨੂੰ ਦਵਾਈ ਦੇਣ ਵਾਸਤੇ ਆਪਣੇ ਦਰਾਜਾਂ ਦੇ ਵਿੱਚ ਦਵਾਈ ਲੱਭਣ ਦੀ ਕੋਸ਼ਿਸ਼ ਕੀਤੀ ਤੇ ਫਿਰ ਉਹ ਜਿਹੜਾ ਨਸ਼ੇੜੀ ਹੈਗਾ ਸੀ, ਉਹਦੇ ਵੱਲੋਂ ਹਥਿਆਰ ਦਿਖਾ ਕੇ ਉਸ ਦੁਕਾਨਦਾਰ ਨੂੰ ਧਮਕਾ ਕੇ ਉਹਦੀ ਗੱਲੇ ਦੇ ਵਿੱਚੋਂ ਪੈਸੇ ਚੁੱਕ ਕੇ ਜਿਹੜਾ ਹੈਗਾ ਆ ਉਹ ਰਫੂ ਚੱਕਰ ਹੋ ਗਿਆ। ਤਸਵੀਰਾਂ ਤੁਹਾਨੂੰ ਸੀਸੀਟੀਵੀ ਦੇ ਵਿੱਚ ਦਿਖਾਉਂਦੇ ਪਏ ਗਏ ਆ ਕਿ ਜਦੋਂ ਇਹਦੀ ਸਾਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਮਿਲੀ ਤਾਂ ਮੌਕੇ ਤੇ ਪੁਲਿਸ ਤਾਂ ਪਹੁੰਚ ਗਈ, ਲੇਕਿਨ ਕਿਤੇ ਨਾ ਕਿਤੇ ਦੁਕਾਨਦਾਰ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਮੀਡੀਆ ਸਾਹਮਣੇ ਆ ਕੇ, ਉਹਨੂੰ ਦੇਖ ਕੇ ਤੇ ਇੰਜ ਹੀ ਲੱਗਦਾ ਤੇ ਹੁਣ ਤਾਂ ਦੁਕਾਨਦਾਰੀਆਂ ਕਰਨੀਆਂ ਔਖੀਆਂ ਹੋ ਗਈਆਂ ਪੰਜਾਬ ਦੇ ਵਿੱਚ। ਦਿਨ ਦਿਹਾੜੇ ਵੀ ਤੁਸੀਂ ਸੇਫ ਹੁਣ ਨਹੀਂ ਨਜ਼ਰ ਆਉਂਦੇ ਪਏ। ਸਰਕਾਰ ਜਿਹੜੀ ਹੈਗੀ ਵਾਅਦਿਆਂ ਦੀ ਉਹਨਾਂ ਦੀ ਫੂਕ ਨਿਕਲ ਚੁੱਕੀ ਹੈਗੀ ਆ। ਪ੍ਰਸ਼ਾਸਨ ਵੀ ਕਿਤੇ ਆਪਣੇ ਆਪ ਨੂੰ ਜਿਹੜਾ ਆ ਉਹ ਕੰਮ ਕਰਦੇ ਹੋਏ ਵੀ ਕਿਤੇ ਨਾ ਕਿਤੇ ਅਣਗਹਿਲੀ ਜਿਹੜੀ ਨਜ਼ਰ ਆਉਂਦੀ ਪਈ ਹੈਗੀ, ਕਿਉਂਕਿ ਏਡੇ ਏਡੇ ਵੱਡੇ ਵਾਰਦਾਤਾਂ ਹੁੰਦੀਆਂ ਪਈਆਂ ਕਿ ਇਹ ਨਸ਼ੇੜੀ ਫੜੇ ਤਾਂ ਜਾਂਦੇ ਆ, ਲੇਕਿਨ ਫੇਰ ਸਲਾਖਾਂ ਦੇ ਪਿੱਛੇ ਛੁੱਟ ਕੇ ਚਲੇ ਵੀ ਜਾਂਦੇ ਆ ਤੇ ਵਾਪਸ ਵੀ ਆ ਜਾਂਦੇ ਕੁਝ ਦਿਨਾਂ ਦੇ ਵਿੱਚ, ਜਿਸ ਤੋਂ ਬਾਅਦ ਉਹਨਾਂ ਨੂੰ ਆਦਤ ਪੈ ਚੁੱਕੀ ਹੁੰਦੀ ਹੈ। ਤੇ ਕੁਛ ਸਰਕਾਰਾਂ ਨੂੰ ਚਾਹੀਦਾ ਵੱਡੇ ਕਾਨੂੰਨ ਲੈ ਕੇ ਆਉਣ ਤਾਂ ਕਿ ਸਾਲੋਂ ਸਾਲ ਬਾਹਰ ਨਾ ਆ ਸਕਣ ਤੇ ਲੋਕ ਸ਼ਾਂ।
ਇਹ ਗੱਲਬਾਤ ਹੋਈ ਕਿ ਮੁੰਡਾ ਬੈਠਾ ਸੀ ਦਿਨ ਦਿਹਾੜੇ ਇੱਕ ਵਜੇ ਆ ਕੇ ਜਿਹੜਾ ਮੈਡੀਕਲ ਇੱਥੇ ਆ ਕੇ ਇਹਨਾਂ ਮੁੰਡੇ ਨੂੰ ਪਹਿਲਾਂ ਤੇ ਦਵਾਈ ਮੰਗੀ ਆ, ਉਦੋਂ ਬਾਅਦ ਨਾ ਫਿਰ ਉਹਨੇ ਦਵਾਈ ਦੇਣ ਲੱਗਾ ਮੁੰਡਾ ਤੇ ਫਿਰ ਬਾਅਦ ਚ ਉਹਨੇ ਕੀਤਾ ਵੀ ਪਹਿਲਾਂ ਮੋਬਾਈਲ ਉਹਦਾ ਮੁੰਡੇ ਦਾ ਦਵਾਈ ਫੜ ਕੇ ਤੇ ਨਾਲ ਮੋਬਾਈਲ ਫੜ ਲਿਆ। ਮੋਬਾਈਲ ਫੜ ਕੇ ਤੇ ਮੁੜ ਕੇ ਇੱਕ ਸ਼ਾਸਤਰ ਛੋਟਾ ਜਿਹਾ ਕੱਢਿਆ, ਗੰਡਾਸੀ ਜੀ, ਮਤਲਬ ਢਾਈ ਕੁ ਹੱਥ ਹੋਣੀ ਆ, ਤੇ ਉਹ ਕੱਢ ਕੇ ਤੇ ਮੁੰਡੇ ਨੂੰ ਕਹਿੰਦਾ ਵੀ ਜੋ ਕੁਝ ਹੈਗਾ ਦੇ ਦੇ। ਤੇ ਗੱਲਾ ਗੁੱਲਾ ਫੋਲ ਕੇ ਤੇ ਮੁੰਡਾ ਇਕੱਲਾ ਸੀ ਤੇ ਉਹ ਵਿਚਾਰਾ ਡਰ ਗਿਆ ਤੇ ਮੋਬਾਈਲ ਵੀ ਲੈ ਗਿਆ ਉਹਦਾ ਤੇ ਮਤਲਬ ਦੂਜਾ ਪੈਸੇ ਵੀ ਇਹਦੇ ਕੋਲ ਕੱਢ ਕਢਾ ਕੇ ਲੈ ਗਿਆ ਬਟੂਏ 'ਚ। ਇਹ ਗੁੰਡਾਗਰਦੀ ਬਹੁਤ ਜ਼ਿਆਦਾ ਵੱਧ ਗਈ ਹੈ। ਇਹ ਚਾਹੀਦਾ ਪੁਲਿਸ ਨੂੰ ਹੀ ਮਤਲਬ ਥੋੜਾ ਜਿਹਾ ਤੰਦ ਕਸ- ਕੱਸਣਾ ਕੱਸਣਾ ਚਾਹੀਦਾ ਵੀ ਜੇਕਰ ਕੋਈ ਬੰਦਾ ਜਿਹੜਾ ਜਿਹਨੂੰ ਜੇ ਟਰੇਸ ਹੁੰਦਾ ਵੀ ਆ ਬੰਦਾ ਤੇ ਉਹਨੂੰ ਚੁੱਕ ਕੇ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਵੱਧ ਤੋਂ ਵੱਧ। ਇਹ ਨਹੀਂ ਵੀ ਅੱਜ ਬੰਦਾ ਮਾੜੀ ਛੋਟੀ ਮੋਟੀ ਚੋਰੀ ਕਰਤੀ ਆ ਤੇ ਸੱਤਵੇਂ ਅੱਠਵੇਂ ਦਿਨ ਜ਼ਮਾਨਤ ਤੇ ਬਾਹਰ ਆ ਜੇ। ਪੁਲਿਸ ਦੀ ਕਾਰਵਾਈ ਇਹ ਹੈ ਕਿ ਪੁਲਿਸ ਥੋੜਾ ਜਿਹਾ ਉਹਨੂੰ ਖਿੱਚ ਕੇ ਅੰਦਰ ਕਰੇਗੀ, ਜਿਹੜਾ ਨਾ ਕੋਈ ਕੋਈ ਪੰਜ ਸੱਤ ਸਾਲ ਜਿਹੜਾ ਉਹ ਬਾਹਰ ਨਾ ਆਵੇ ਤੇ ਥੋੜੀ ਬਹੁਤੀ ਉਹਨੂੰ ਅਕਲ ਆ ਜਾਏ ਤੇ ਬਾਕੀ ਆਪੇ ਸੁਧਾਰ ਹੋ ਜਾਊਗਾ।
ਇਹ ਜੀ ਇੱਕ ਅਜਮੇਰ ਸਿੰਘ ਸਨ of Gurpal Singh ਜੀ, ਚੰਬਾ ਕਲਾਂ ਦਾ ਰਹਿਣ ਵਾਲਾ, ਇਹਦਾ ਇੱਕ ਮੈਡੀਕਲ ਸਟੋਰ ਹੈ ਪਿੰਡ ਖਾਰਾ ਪਿੰਡਾ ਜੀ। ਉੱਥੇ ਇਹਨੇ ਇੱਕ ਮੁੰਡਾ ਸੈਲ ਨਾਂ ਦਾ ਆਪਣੇ ਮੈਡੀਕਲ ਸਟੋਰ ਤੇ ਜਿਹੜਾ ਰੱਖਿਆ ਹੋਇਆ ਸੀ। ਇੱਕ ਮੁੰਡਾ ਜਿਹੜਾ ਅਣਪਛਾਤਾ ਆਉਂਦਾ, ਪਹਿਲਾਂ ਉਹਦੇ ਨਾਲ ਕੋਈ ਦਵਾਈ ਦੀ ਗੱਲ ਕਰਦਾ ਵੀ ਮੈਨੂੰ ਇਹ ਦੇ ਦਿਓ, ਉਹ ਦੇ ਦਿਓ। ਬਾਅਦ ਦੇ ਵਿੱਚ ਜਦੋਂ ਦੇਖਦਾ ਵੀ ਇੱਥੇ ਹੁਣ ਬੰਦੇ ਘੱਟ ਨੇ ਤੇ ਇਹ ਕੁਹਾੜੀ ਕੱਢ ਕੇ ਤੇ ਉਹਦੇ ਮਾਰਦਾ ਪਿੱਛੋਂ ਕੱਢ ਕੇ, ਉਹਦੇ ਨਾਲ ਇਹਦੇ ਹੱਥ ਤੇ ਇੱਕ ਸੱਟ ਲੱਗ ਜਾਂਦੀ ਹੈ ਤੇ ਇੰਨੇ ਚਿਰ ਨੂੰ ਥੋੜਾ ਮੁੰਡਾ ਉਹ ਘਬਰਾ ਜਾਂਦਾ ਸਹਿਲ। ਇਹ ਉਹਦੇ ਜਿਹੜੇ ਗੁ- ਦਰਾਜ ਦੇ ਵਿੱਚੋਂ ਹੈ ਜੀ ਪੰਤਾਲੀ ਸੌ ਰੁਪਈਆ ਤੇ ਉਹਦਾ ਜਿਹੜਾ ਇੱਕ ਪਰਸ ਹੈ, ਉਹਦੇ ਚੋਂ ਪੰਜ ਸੌ ਰੁਪਈਆ ਕੱਢ ਕੇ ਤੇ ਇੱਕ ਮੋਬਾਈਲ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦਾ, ਜਿਹਦੇ ਸੰਬੰਧੀ ਸਾਨੂੰ ਇਨਪੁਟ ਮਿਲੀ ਸੀ। ਅਸੀਂ ਇਹਨਾਂ ਦੇ ਜਾ ਕੇ ਜਿਹੜੀ ਇਹ ਦੁਕਾਨ ਦੇ ਵਿੱਚ ਕੈਮਰੇ ਲੱਗੇ ਆ ਤੇ ਅੱਗੋਂ ਜਿਹਦੇ ਇੱਧਰ ਨੂੰ ਗਿਆ ਅਸੀਂ ਉਹਦੇ ਕੈਮਰਿਆਂ ਦੀ ਚੈ- ਉਹਦੀ ਚੈਕਿੰਗ ਕਰ ਰਹੇ ਆ ਤੇ ਇਹਨਾਂ ਨੇ ਜੋ ਸਾਨੂੰ ਕੰਪਲੇਂਟ ਦਿੱਤੀ, ਉਹ ਕੰਪਲੇਂਟ ਦੇ ਕੰਪਲੇਂਟ ਦੇ ਆਧਾਰ ਤੇ ਅਸੀਂ ਐਫ।